ਖਬਰਾਂ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਮੈਂ ਇਹ ਦੇਣ ਜਾ ਰਿਹਾ ਆਪਣੇ ਬਲੌਗ ਦੇ ਵਿੱਚ ਕਿ DAV college ਦੇ ਵਿੱਚ ਅੱਜ ਚੱਲ ਰਿਹਾ ਹੈ ਯੂਥ ਪਾਰਲੀਮੈਂਟ ਸੈਸ਼ਨ, ਜੋ ਕਿ DAV college ਦੇ ਸਟੂਡੈਂਟ ਵੱਲੋਂ ਤਿਆਰ ਕੀਤਾ ਗਿਆ ਹੈ। ਤੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਕਿ ਅੱਜ ਯੂਥ ਪਾਰਲੀਮੈਂਟ ਸੈਸ਼ਨ ਹੁੰਦਾ ਕੀ ਹੈ। ਤੇ ਆਪਾਂ ਚੱਲਦੇ ਹਾਂ ਅੰਦਰ ਆਡੀਟੋਰੀਅਮ 'ਚ ਜਿੱਥੇ ਪ੍ਰੋਗਰਾਮ ਚੱਲ ਰਿਹਾ ਤੇ ਤੁਹਾਨੂੰ ਦੱਸਦੇ ਹਾਂ ਕਿਵੇਂ ਹੁੰਦਾ ਹੈ youth parliament session.
Honorable Madam Speaker, I am happy to share with the House that in the past 4 years, 25 crore people have
Indian exports. Honorable Speaker, Madam, the trade negotiations with the United States are advancing with great momentum, and we are committed to protect and preserve.
ਇਹ ਚੱਲ ਰਹੀ ਹੈ ਨੈਸ਼ਨਲ ਯੂਥ ਪਾਰਲੀਮੈਂਟ, ਜਿਹੜੀ DAV college ਦੇ ਵਿੱਚ ਰੱਖੀ ਹੋਈ ਹੈ auditorium ਦੇ ਵਿੱਚ।
India's economy has performed very well since our government It is my proud privilege to say that we are about to create history by reaching all-time high foreign exchange reserves and as we transform from
ਤੁਸੀਂ ਦੇਖ ਸਕਦੇ ਹੋ ਇਹ ਬੱਚਿਆਂ ਨੇ ਕਿਵੇਂ ਤਿਆਰ ਕੀਤਾ ਹੋਇਆ ਹੈ। ਇਹ ਇੱਕ ਹਿਸਾਬ ਦਾ mock session ਹੁੰਦਾ ਹੈ ਜਿਹਦੇ ਵਿੱਚ ਬੱਚੇ ਸੰਸਦ ਦੇ ਮੈਂਬਰ ਬਣਦੇ ਨੇ।
The borders go unchecked.
अध्यक्ष महोदया, बड़ी बड़ी बातें करना मुझे नहीं आता और ना ही वक्तृत्व कला का कोई ज्ञान है। आज इस अविश्वास प्रस्ताव के पक्ष में खड़ी
Cannot even sit in public spaces safely. Law and order is said to be strong while the citizen deals with internet shutdowns, curfews and Section 144. That has become a routine. रफ्तारियां नहीं चलती। माननीय महोदय, मेरा आपके जरिए सदन से ये निवेदन है कि इस सरकार के विरोध में मतदान करें।
Ji, Director, Doordarshan Kendra Jalandhar, and his associate Shri Sukhwinder Kumar, Producer, Doordarshan Kendra Jalandhar. And one name Shri Professor
I would like to emphasize that criticism is good for the health of our democracy, but it should not be done for the mere sake of it. ना मैं गिरा, ना मेरी उम्मीदों के मीनार गिरे। कुछ लोग मुझे गिराने में हर बार गिरे। आदरणीय महोदया, हमारा मानना है कि दल से बड़ा देश और राजनीति से बड़ी राष्ट्रनीति होती है। The people of India have given us the landmark mandate to serve this nation, and in the past 4 years, we have worked hard.
ਕਿਉਂਕਿ ਪਾਰਲੀਮੈਂਟ ਅਫੇਅਰਸ ਦੇ ਵਿੱਚ ਰੀਅਲ ਪਾਰਲੀਮੈਂਟ ਦੇ ਸਾਰੇ ਇਵੈਂਟਸ ਜਿਹੜੇ ਹੈ, ਪਾਰਲੀਮੈਂਟ ਸ਼ੁਰੂ ਹੋਣ ਤੋਂ ਲੈ ਕੇ End of the day parliament ਤੱਕ ਜਿੰਨੇ ਪ੍ਰੋਸੀਜਰ ਆਉਂਦੇ ਆ, ਉਹ ਸਾਰੇ ਪ੍ਰੋਸੀਜਰ ਹੈ ਜਿਹੜੇ ਇਹਨਾਂ ਦੀ ਦੇਖ ਰੇਖ ਦੇ ਵਿੱਚ ਚੱਲਦੇ ਆ, ਔਰ ਕਿਹੜੇ ਕਿਹੜੇ ਮੈਂਬਰ ਸਾਹਿਬਾਨ ਨੇ ਕਿਹੜੇ ਕਿਹੜੇ ਮਸਲੇ ਉਠਾਏ ਆ, ਉਸ ਮਸਲਿਆਂ ਦੀ ਕਿੰਨੀ ਗਹਿਰਾਈ ਆ, ਉਹਦੇ ਭਾਵ ਕਿੰਨੇ ਗਹਿਰੇ ਆ, ਉਹਨਾਂ ਨੂੰ ਕੰਸਰਨ ਮਿਨਿਸਟਰੀ ਤੱਕ ਪਹੁੰਚਾਉਣਾ ਵੀ ਇਹਨਾਂ ਦੀ ਮਿਨਿਸਟਰੀ ਦਾ ਕੰਮ ਹੈ। ਇਹਨਾਂ ਨੇ ਆਪ ਸਾਰੀ ਗੱਲ ਦੱਸੀ ਹੈ। ਔਰ ਇਸ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਜਦੋਂ ਪਾਰਲੀਮੈਂਟ ਚੱਲਦੀ ਹੈ, ਪਾਰਲੀਮੈਂਟ ਅਫੇਅਰਸ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਇੰਨੀ ਜ਼ਿਆਦਾ ਅਹਿਮ, ਇੰਨੀ ਜ਼ਿਆਦਾ ਗੰਭੀਰ ਹੁੰਦੀ ਹੈ ਕਿ ਦੇਸ਼ ਦਾ ਛੋਟੇ ਤੋਂ ਛੋਟਾ ਕਿਸੇ ਵੀ ਮੈਂਬਰ ਸਾਹਿਬਾਨ ਦਾ ਛੋਟੇ ਤੋਂ ਛੋਟਾ ਜਿਹੜਾ ਮੁੱਦਾ, ਚਾਹੇ ਉਹਨਾਂ ਦੀ ਆਪਦੀ ਕਨਸਟੀਚੁਐਂਸੀ ਦਾ, ਚਾਹੇ ਉਹਨਾਂ ਦੇ ਸ਼ਹਿਰ ਦਾ, ਚਾਹੇ ਉਹਨਾਂ ਦੇ ਸਟੇਟ ਦਾ, ਕੋਈ ਵੀ ਮੁੱਦਾ ਜਿਹੜਾ ਰਹਿ ਨਾ ਜਾਏ, ਉਹਦੇ ਉੱਤੇ ਬਰੀਕੀ ਦੇ ਨਾਲ ਨਜ਼ਰ ਰੱਖੀ ਜਾਂਦੀ ਹੈ। DAV college ਨੇ 17ਵੀਂ ਯੂਥ ਪਾਰਲੀਮੈਂਟ ਜਿਹੜਾ ਉਹ ਆਰਗੇਨਾਈਜ਼ ਕੀਤੀ ਹੈ ਔਰ ਸਾਡਾ DAV college ਹੈ ਜਿਹੜਾ ਜਿਹੜੇ ਆਪਣੇ ਗਰੁੱਪ ਦੇ ਵਿੱਚੋਂ ਫਸਟ ਆਇਆ ਔਰ ਦੇਸ਼ ਦੇ ਜਿਹੜੇ 8 ਕਾਲਜਿਸ ਜਿਹੜੇ ਆ ਇਹਦੇ ਵਿੱਚ ਆਏ ਆ, ਉਹਦੇ ਵਿੱਚ DAV ਆਇਆ ਔਰ ਅੱਜ ਫਾਈਨਲ ਜਿਹੜੀ ਪਰਫਾਰਮੈਂਸ ਸੀਗੀ। ਸੋ ਬਹੁਤ ਅੱਛੀ ਸਾਡੇ ਜਿਹੜੇ DAV college Jalandhar ਦੇ ਜਿਹੜੇ ਸਟੂਡੈਂਟਸ ਆ, ਉਹਨਾਂ ਨੇ ਬਹੁਤ ਅੱਛਾ ਯੂਥ ਪਾਰਲੀਮੈਂਟ ਜਿਹੜਾ ਉਹ ਕੰਡਕਟ ਕੀਤਾ ਔਰ ਅੱਛੇ ਸਵਾਲ, ਅੱਛੇ ਜਵਾਬ, ਅੱਛਾ ਰੋਲ ਹੈ ਜਿਹੜਾ ਹਰ ਇੱਕ ਨੇ ਆਪਣਾ ਅਦਾ ਕੀਤਾ ਔਰ ਜਿਸ ਤਰੀਕੇ ਦਾ ਪਾਰਲੀਮੈਂਟ ਪ੍ਰੋਸੀਜਰ ਹੁੰਦਾ ਉਹਨੂੰ ਇਨ ਬਿਨ ਚਲਾਉਣ ਦੀ ਜਿਹੜੀ ਇਹਨਾਂ ਨੇ ਸਫਲ ਕੋਸ਼ਿਸ਼ ਕੀਤੀ ਹੈ। ਮੇਰੀਆਂ ਸ਼ੁਭ ਕਾਮਨਾਵਾਂ DAV Jalandhar ਦੇ ਨਾਲ ਆ ਔਰ ਮੈਂ ਆਸ ਕਰਾਂਗਾ ਕਿ ਸਾਡਾ DAV ਹੈ ਜਿਹੜਾ ਇਹ ਨੰਬਰ 1 ਤੇ ਆਵੇ ਔਰ ਇਹੀ ਪਰਫਾਰਮੈਂਸ ਹੈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਹੈ ਸਾਡਾ ਕਾਲਜ ਕਰੇ।
ਸੋ ਦੋਸਤੋ, ਅੱਜ ਦੇ ਖਬਰਾਂ ਵਾਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਯੂਥ ਪਾਰਲੀਮੈਂਟ ਚੱਲਦੀ ਹੈ, ਯੂਥ ਪਾਰਲੀਮੈਂਟ ਦੇ ਵਿੱਚ ਕੀ ਕੀ ਹੁੰਦਾ ਹੈ। ਯੂਥ ਪਾਰਲੀਮੈਂਟ ਦੇ ਵਿੱਚ ਉਹੀ ਹੁੰਦਾ ਹੈ ਜੋ ਕਿ ਸਾਡੀ ਪਾਰਲੀਮੈਂਟ ਦੇ ਵਿੱਚ ਹੁੰਦਾ ਹੈ। ਇਹਦੇ ਵਿੱਚ ਸਕੂਲ ਕਾਲਜ ਦੇ ਬੱਚੇ ਜੋ ਐਕਟ ਕਰਦੇ ਨੇ, ਪਾਰਲੀਮੈਂਟ ਜਿਹੜੇ ਮੈਂਬਰ ਆਫ ਪਾਰਲੀਮੈਂਟ ਦੇ ਨੇ ਉਹਨਾਂ ਦੇ ਐਕਟਿੰਗ ਕਰਦੇ ਨੇ। ਤੇ ਅੱਜ ਅਸੀਂ ਦੇਖਿਆ ਕਿ ਕਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬੱਚਿਆਂ ਦੁਆਰਾ ਐਕਟਿੰਗ ਕੀਤੀ ਗਈ ਜਾਂ ਫਿਰ ਲੋਕ ਸਭਾ ਸਪੀਕਰ ਜਿਹੜੇ ਨੇ ਉਹਨਾਂ ਦੀ ਐਕਟਿੰਗ ਕੀਤੀ ਗਈ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦਾ ਇਹ ਬਲੌਗ ਪਸੰਦ ਆਇਆ ਹੋਵੇਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।